Punjab de lok ਜੰਗ ਦੇ ਸਬੰਧ ਵਿੱਚ ਇਹ ਗੱਲ ਕਿਉਂ ਕਹਿ ਰਹੇ ਨੇ? ਹੋ ਸਕਦਾ ਤੁਸੀਂ ਵੀ ਉਹਨਾਂ ਵਿੱਚ ਹੋਵੋ ਕਿ ਇਹ ਜਿਹੜੀ ਗੱਲ ਕਹੀ ਜਾ ਰਹੀ ਕਿ ਪੰਜਾਬ ਨੂੰ ਹਰ ਵਾਰੀ ਜੰਗ ਦਾ ਮੈਦਾਨ ਕਿਉਂ ਬਣਾਇਆ ਜਾਂਦਾ, ਪੰਜਾਬ ਦੀ ਧਰਤੀ ਨੂੰ ਹਰ ਵਾਰੀ ਜੰਗ ਵਿੱਚ ਕਿਉਂ ਧੱਕਿਆ ਜਾਂਦਾ ਹੈ, ਪੰਜਾਬੀਆਂ ਦੀ ਕੀ ਗਲਤੀ ਆ? ਤੁਹਾਡੇ ਵਰਗੇ ਬਹੁਤ ਸਾਰੇ ਸੂਝਵਾਨ ਕਹਿ ਰਹੇ ਨੇ ਕਿ ਪੰਜਾਬ ਤੋਂ ਇਲਾਵਾ ਹੋਰ ਸਟੇਟਾਂ ਨਹੀਂ ਹੈਗੀਆਂ, ਜਿਵੇਂ ਗੁਜਰਾਤ ਦਾ ਇਲਾਕਾ ਵੀ ਲੱਗਦਾ, ਹੋਰ ਵੀ ਜਗ੍ਹਾ ਲੱਗਦੀਆਂ ਨੇ, ਉੱਥੋਂ ਦੀ ਜੰਗ ਕਿਉਂ ਨਹੀਂ ਹੋ ਸਕਦੀ? ਇਕੱਲਾ ਪੰਜਾਬ ਹੀ ਹਰ ਵਾਰੀ ਕਿਉਂ ਚੁਣਿਆ ਜਾਂਦਾ ਆ? ਕਿਉਂ ਪੰਜਾਬ ਦੇ ਧੀਆਂ ਪੁੱਤਰ ਜਿਹੜੇ ਨੇ, ਕਿਉਂ ਪੰਜਾਬ ਦਾ ਜਿਹੜੀ ਫਸਲਵਾੜੀ ਆ, ਪਸ਼ੂ ਪੰਛੀ ਜਿਹੜੇ ਨੇ, ਇਹ ਮਿੱਟੀ ਇਹ ਪਾਣੀ ਕਿਉਂ ਕੁਝ ਲੋਕਾਂ ਨੂੰ ਚੁੱਭਦਾ ਆ? ਆਖਰਕਾਰ ਪੰਜਾਬੀਆਂ ਦੀ ਇਹ 'ਚ ਗਲਤੀ ਕੀ ਆ? ਕਿਉਂਕਿ ਬਹੁਤ ਸਾਰੇ ਤੁਹਾਡੇ ਵਰਗੇ ਭੈਣ ਭਰਾ ਕਹਿ ਰਹੇ ਨੇ ਕਿ ਪੰਜਾਬ ਨੇ ਬਹੁਤ ਦੁੱਖ ਝੱਲ ਲਏ ਨੇ, ਪੰਜਾਬ ਨੇ ਬਹੁਤ ਰੋਣਾ ਝੋਲੀ ਪਾ ਲਿਆ ਆ। ਪੰਜਾਬ ਦੀਆਂ ਤੇ ਕਈ ਇਹੋ ਜਿਹੇ ਵੀ ਪਿੰਡ ਬਣੇ ਰਹੇ ਪਿਛਲੇ ਸਮਿਆਂ 'ਚ ਜਿੱਥੇ ਵੀਹ ਵੀਹ ਸਾਲ ਕੋਈ ਬਰਾਤ ਹੀ ਨਹੀਂ ਸੀ ਉੱਠੀ। ਪੰਜਾਬ ਨੇ ਬਹੁਤ ਦੁੱਖ ਹੰਢਾਇਆ ਆ। ਹੁਣ ਪੰਜਾਬ ਦੇ ਲੋਕ ਇਹ ਨਹੀਂ ਚਾਹੁੰਦੇ ਕਿ ਜੰਗ ਹੋਵੇ, ਜੋ ਇੱਕ ਚੰਗੀ ਗੱਲ ਆ, ਕਿਉਂਕਿ ਤੁਹਾਡੇ ਵਰਗੇ ਸੂਝਵਾਨ ਸੱਜਣ ਪੋਸਟਾਂ ਪਾਉਂਦੇ ਨੇ। ਪੋਸਟਾਂ ਜਿਹੜੀਆਂ ਹੁੰਦੀਆਂ ਬਿਲਕੁਲ ਤਰਕ ਸੰਗਤ ਹੁੰਦੀਆਂ ਨੇ, ਤੱਥਾਂ ਦੇ ਆਧਾਰਿਤ ਹੁੰਦੀਆਂ ਨੇ, ਉਹਦੇ 'ਚ ਕੋਈ ਕਿੰਤੂ ਪਰੰਤੂ ਨਹੀਂ ਕੀਤਾ ਜਾ ਸਕਦਾ। ਸੂਝਵਾਨ ਲੋਕ ਜਿਹੜੇ ਨੇ ਤੁਹਾਡੇ ਵਰਗੇ ਚੰਗੀਆਂ ਪੋਸਟਾਂ ਪਾ ਰਹੇ ਨੇ ਕਿ ਆਖਰਕਾਰ ਸਾਨੂੰ ਕਿਉਂ ਡਰਾਇਆ ਜਾਂਦਾ, ਕਿਉਂਕਿ ਤੁਹਾਡੇ ਵਰਗੇ ਸੂਝਵਾਨ ਸੱਜਣਾ ਨੇ, ਚਲੋ ਮੈਂ ਵੀ ਪੋਸਟਾਂ ਕੁਝ ਪਾਈਆਂ ਇਹਨਾਂ ਵਿਸ਼ਿਆਂ ਦੇ ਉੱਪਰ, ਤੇ ਇੱਕ ਪਾਸੇ ਪੰਜਾਬ ਸਾਰਾ ਅੰਦਰ ਵਾੜਿਆ, ਸਕੂਲ ਕਾਲਜ ਸਭ ਬੰਦ, ਹਰ ਕੋਈ ਕਾਰੋਬਾਰ ਬੰਦ, ਤੇ ਦੂਜੇ ਪਾਸੇ ਆਈ ਪੀ ਐਲ ਦੇ ਮੈਚ ਹੋ ਰਹੇ ਸੀ। ਜਦੋਂ ਤੁਸੀਂ ਸਾਰਿਆਂ ਨੇ ਇਹ ਗੱਲ ਨੂੰ ਚੁੱਕਿਆ ਤਾਂ ਉਹ ਬੰਦ ਕਰਨੇ ਪਏ। ਉੱਧਰ ਉਹ ਵਿਕਟਰੀ ਵਿਕਟਰੀ ਕਰ ਰਹੇ ਸਨ ਤੇ ਇੱਧਰ ਸਾਡੇ ਬੱਚੇ ਜਿਹੜੇ ਨੇ ਉਹ ਸਹਿਮ ਦੇ ਮਾਹੌਲ 'ਚ ਡਰੇ ਪਏ ਸਨ। ਸਾਡੇ ਮਾਪੇ ਜਾਂ ਅਸੀਂ ਆਪਣੇ ਬੱਚਿਆਂ ਦੇ ਮੁੱਖ ਵੇਖ ਕੇ ਡਰੇ ਪਏ ਸਾਂ, ਕੀ ਹੋ ਜਾਵੇਗਾ, ਹੁਣ ਕਿਵੇਂ ਇਹ ਤੋਂ ਬਾਹਰ ਨਿਕਲਾਂਗੇ। ਬਹੁਤ ਹੀ ਸੋਹਣੀ ਤੇ ਸੂਝ-ਬੂਝ ਦਾ ਐਤਕੀ ਖਾਸ ਕਰਕੇ ਪੰਜਾਬੀਆਂ ਨੇ ਬਹੁਤ ਸੋਹਣਾ ਸਬੂਤ ਦਿੱਤਾ ਆ। ਕੋਈ ਫੁਕਰਬਾਜ਼ੀ ਨਹੀਂ, ਕੋਈ ਇਹੋ ਜਿਹੇ ਡਰਾਮੇਬਾਜ਼ੀ ਨਹੀਂ, ਕੋਈ ਭੜਕਾਊ ਬਿਆਨਬਾਜ਼ੀ ਨਹੀਂ। ਇਹ ਇੱਕ ਚੰਗੀ ਗੱਲ ਆ। ਮੈਂ ਸਮਝਦਾ ਪੰਜਾਬੀ ਸਾਰੇ ਹੀ ਵਧਾਈ ਦੇ ਪਾਤਰ ਨੇ। ਇਹ ਚੀਜ਼ ਨੂੰ ਬਣਾ ਕੇ ਰੱਖਣਾ ਚਾਹੀਦਾ, ਸਾਨੂੰ ਇਸ ਸੋਚ ਨੂੰ ਬਣਾ ਕੇ ਰੱਖਣਾ ਚਾਹੀਦਾ। ਜੰਗ ਦਾ ਕੰਮ ਸੈਨਾ ਦਾ, ਸੈਨਿਕ ਜਿਹੜੇ ਨੇ ਉਹਨਾਂ ਸੈਨਿਕਾਂ ਤੋਂ ਉੱਤੇ ਅਗਾੜੀ ਆ ਜਾਂਦੇ ਨੇ, ਸਾਡੀਆਂ ਸਰਕਾਰਾਂ ਆ ਜਾਂਦੀਆਂ ਨੇ, ਉਹਨਾਂ ਨੇ ਵੇਖਣਾ ਕੀ ਕਰਨਾ ਕੀ ਨਹੀਂ ਕਰਨਾ। ਸਾਡੇ ਲੋਕਾਂ ਨੂੰ ਚਾਹੀਦਾ, ਜਿਹੜੇ ਵੀ ਭਾਵੇਂ ਕਿਸੇ ਵੀ ਦੇਸ਼ ਦੇ ਨਾਗਰਿਕ ਕਿਉਂ ਨਾ ਹੋਣ, ਕਿ ਉਹ ਸ਼ਾਂਤੀ ਬਣਾ ਕੇ ਰੱਖਣ, ਭਾਈਚਾਰਾ ਸਾਂਝਾ ਬਣਾ ਕੇ ਰੱਖਣ, ਬਿਨਾਂ ਮਤਲਬ ਤੋਂ ਇੱਕ ਦੂਜੇ ਦੇ ਖਿਲਾਫ ਨਾ ਬੋਲਣ, ਕਿਉਂਕਿ ਇੰਜ ਬੋਲਣ ਦੇ ਨਾਲ ਕੁਝ ਲੋਕਾਂ ਦੇ ਮਸਲੇ ਜਿਹੜੇ ਨੇ ਉਹ ਹੱਲ ਹੋ ਜਾਂਦੇ ਨੇ, ਕੁਝ ਲੋਕ ਆਪਣੇ ਮਾੜੇ ਕੰਮ 'ਚ ਸਫਲ ਹੋ ਜਾਂਦੇ ਨੇ ਜੇ ਉਦੋਂ ਆਮ ਲੋਕ ਗਲਤ ਬੋਲਣ ਲੱਗ ਪੈਂਦੇ ਨੇ, ਕਿਉਂਕਿ ਫਿਰ ਉਹਦੇ 'ਚੋਂ ਦੰਗੇ ਫਸਾਦ ਫਿਰਕੂ ਤੇ ਪਤਾ ਨਹੀਂ ਕੀ ਕੀ ਨਿਕਲਦਾ। ਆਪਾਂ ਤਾਂ ਅੱਗੇ ਹੀ ਉੱਨੀ ਸੌ ਸੰਤਾਲੀ ਦੇ ਵਿੱਚ ਦਸ ਲੱਖ ਤੋਂ ਵੱਧ ਆਪਣੇ ਭੈਣ ਭਰਾ ਮਰਵਾ ਲਏ, ਆਪਣਾ ਘਰ ਉਜਾੜ ਲਏ। ਇਕੱਲੇ ਭੈਣ ਭਰਾ ਨਹੀਂ, ਜਿਹੜੇ ਨਫ਼ਰਤਾਂ ਭਰਵਾ ਦਿੱਤੀਆਂ ਗਈਆਂ ਸਾਡੇ ਦਿਮਾਗਾਂ ਦੇ ਵਿੱਚ, ਸਾਡੇ ਕੋਲ ਕਿੰਨਾ ਕੁਝ ਖੋਹ ਲਿਆ ਗਿਆ, ਇਹ ਆਪਾਂ ਉੱਨੀ ਸੌ ਸੰਤਾਲੀ 'ਚ ਭੁਗਤ ਚੁੱਕੇ ਹਾਂ।
ਤੇ ਐਤਕੀ ਹਰੇਕ ਪੰਜਾਬੀ ਇਹ ਕਹਿ ਰਿਹਾ ਆ ਕਿ ਮੈਂ ਜੰਗ ਨਹੀਂ ਚਾਹੁੰਦਾ। ਬਹੁਤ ਹੀ ਚੰਗੀ ਸੋਚ ਆ। ਨਾਲੇ ਕਹਿੰਦੇ ਅਸੀਂ ਪੰਜਾਬ ਦੀ ਧਰਤੀ ਤੇ ਜੰਗ ਨਹੀਂ ਚਾਹੁੰਦੇ, ਇਹ ਵੀ ਕਿੰਨੀ ਚੰਗੀ ਗੱਲ ਆ। ਬਾਬੇ ਨਾਨਕ ਦੀ ਧਰਤੀ ਤੇ ਜੰਗ ਨਹੀਂ ਹੋਣੀ ਚਾਹੀਦੀ। ਇੱਥੇ ਸਤਿਕਾਰ, ਮੋਹ ਭਰੀਆਂ ਤੰਦਾਂ ਤੇ ਸਰਬੱਤ ਦੇ ਭਲੇ ਦੀ ਅਰਦਾਸ ਹੋਣੀ ਚਾਹੀਦੀ ਆ। ਮੈਂ ਤੁਹਾਡਾ ਆਪਣਾ principal Bachittar Singh Tarsikka. ਜਿਉਂਦੇ ਵਸਦੇ ਰਹੋ, ਰੱਬ ਸੋਹਣਾ ਤੁਹਾਡੀ ਲੰਬੀ ਲੰਬੀ ਉਮਰ ਕਰਨ।